ਟੀਨਾ।
ਹਾਂਜੀ ਮੰਮੀ।
ਪੁੱਤ, ਗੁੱਸਾ ਨਾ ਕਰੀ ਉਹਦੀਆਂ ਗੱਲਾਂ ਦਾ, ਨਿਆਣੀ ਮੱਤ ਆ, ਪਤਾ ਨਹੀਂ ਲੱਗਦਾ ਵੀ ਕੀ ਬੋਲ ਜਾਂਦੀ ਹੈ।
ਕੋਈ ਗੱਲ ਨਹੀਂ ਮੰਮੀ, ਮੈਂ ਤਾਂ ਉਹਦੀ ਕੋਈ ਗੱਲਾਂ ਦਾ ਗੁੱਸਾ ਨਹੀਂ ਕਰਿਆ। ਬਸ ਪਤਾ ਨਹੀਂ ਕਿਉਂ, ਸ਼ਾਇਦ ਮੇਰੀ ਕਿਸਮਤ ਮਾੜੀ ਹੈ, ਜਿਹੜੇ ਮੇਰੇ ਮਾਂ ਪਿਓ ਨਹੀਂ ਹੈਗੇ, ਮੇਰਾ ਕੋਈ ਹੈ ਨਹੀਂ, ਤਾਂ ਕਰਕੇ ਮੇਰਾ ਵੀ ਮਨ ਕਰਦਾ ਹੈ ਵੀ ਮੇਰਾ ਵੀ ਕੋਈ ਸੰਧਾਰਾ ਲੈ ਕੇ ਆਵੇ, ਹੈ ਨਾ, ਪਰ ਹੈ ਨਹੀਂ ਮੇਰੀ ਕਿਸਮਤ 'ਚ।
ਪੁੱਤ, ਐਂ ਕਿਉਂ ਕਹਿੰਦੀ ਆ? ਹੈ ਕਿਉਂ ਨਹੀਂ ਤੇਰਾ ਕੋਈ? ਮੈਂ ਤੇਰੀ ਮਾਂ ਨਹੀਂ ਹੈਗੀ? ਪੁੱਤ, ਇਹੋ ਜਿਹੀਆਂ ਗੱਲਾਂ ਨਹੀਂ ਸੋਚੀਦੀਆਂ ਹੁੰਦੀਆਂ। ਕੋਈ ਗੱਲ ਨਹੀਂ, ਜੇ ਤੇਰੀ ਮਾਂ ਉਹ ਮਾਂ ਨਹੀਂ ਰਹੀ, ਮੈਂ ਤਾਂ ਹੈਗੀ ਆ। ਪੁੱਤ, ਇਹੋ ਜਿਹੀਆਂ ਗੱਲਾਂ ਨਹੀਂ ਮਨ 'ਚ ਸੋਚੀਦੀਆਂ ਹੁੰਦੀਆਂ। ਨਾਲੇ ਮੇਰੀ ਗੱਲ ਸੁਣ, ਕਦੇ ਬਬਲੂ ਨੇ ਤੈਨੂੰ ਕਿਹਾ ਵੀ ਤੂੰ ਆਪਣੇ ਪੇਕਿਆਂ ਤੋਂ ਸੰਧਾਰਾ ਲੈ ਕੇ ਆ?
ਨਹੀਂ ਮੰਮੀ, ਮੈਨੂੰ ਪਤਾ ਹੈ ਤੁਸੀਂ ਮੇਰੀ ਮਾਂ ਹੋ, ਉਹ ਵੀ ਬਹੁਤ ਚੰਗੇ ਮਿਲੇ ਨੇ ਮੈਨੂੰ, ਪਰ ਮੈਂ ਵੀ ਕੀ ਕਰਾਂ, ਆਹ ਮੌਕੇ 'ਤੇ ਨਾ ਮਨ ਭਰ ਹੀ ਜਾਂਦਾ ਵੀ ਜੇ ਮੇਰਾ ਸੰਧਾਰਾ ਆਉਂਦਾ ਹੁੰਦਾ ਤਾਂ ਤੁਹਾਨੂੰ ਵੀ ਕਿੰਨਾ ਚਾਅ ਹੁੰਦਾ, ਹੈ ਨਾ।
ਹੈ ਬੋਲੀ, ਕਿਹੋ ਜਿਹੀਆਂ ਗੱਲਾਂ ਕਰਦੀ ਆ। ਲੈਣ ਦੇਣ ਦੇ ਭੁੱਖੇ ਨਹੀਂ ਹੁੰਦੇ ਪੁੱਤ, ਸਿਆਣਾ ਧੀ ਪੁੱਤ ਹੋਣਾ ਚਾਹੀਦਾ। ਹੁਣ ਤੂੰ ਦੇਖ ਲੈ ਕਿੰਨੀ ਸਿਆਣੀ ਆ, ਘਰ ਦੇ ਵਿੱਚ ਵਧੀਆ ਰਹਿਨੀ ਆ, ਮੈਨੂੰ ਹੋਰ ਕੀ ਚਾਹੀਦਾ? ਆਹ ਸੰਧਾਰਿਆਂ ਤੋਂ ਕੀ ਲੈਣਾ ਪੁੱਤ ਮੈਂ? ਉਹਦਾ ਤਾਂ ਵਿਸ਼ਾਲੀ ਦਾ ਤਾਂ ਤੈਨੂੰ ਪਤਾ ਹੀ ਆ, ਉਹਦੇ ਮੰਮੀ ਹੋਣੀ ਇੰਨਾ ਕੁਛ ਉਹਨੂੰ ਦੇ ਜਾਂਦੇ ਨੇ, ਬਸ ਉਹੀ ਗੱਲਾਂ ਨੇ ਵੀ ਇਹਦਾ ਕਾਤੇ ਨਹੀਂ ਸੰਧਾਰਾ ਆਉਂਦਾ ਹੈਗਾ, ਇਹਨੂੰ ਕਿਉਂ ਨਹੀਂ ਕੋਈ ਕੁਛ ਦੇਣ ਆਉਂਦਾ। ਉਹ ਨਿਆਣੀ ਮੱਤ ਆ ਪੁੱਤ, ਉਹਨੂੰ ਕੀ ਪਤਾ ਵੀ ਜੇ ਤੇਰੇ ਹੁੰਦੇ ਚੱਲ ਆ ਜਿਆ ਕਰਦੇ। ਕੋਈ ਗੱਲ ਨਹੀਂ, ਉਹ ਵੀ ਤਾਂ ਤੇਰੀ ਮਾਂ ਏ ਆ, ਉਹਦਾ ਭਾਈ ਵੀ ਤਾਂ ਤੇਰਾ ਭਾਈ ਆ, ਇਹ ਨਹੀਂ ਸੋਚ ਕੇ ਚੱਲਦੀ ਝੱਲੀ।
ਓਹੋ ਮੰਮੀ, ਤੁਸੀਂ ਉਹਨੂੰ ਕਿਉਂ ਕਹੀ ਜਾਂਦੇ ਹੋ? ਆਪੇ ਤਾਂ ਕਹੀ ਜਾਂਦੇ ਹੋ ਵੀ ਉਹਦੀ ਨਿਆਣੀ ਮੱਤ ਹੈ, ਤਾਂ ਕਰਕੇ ਉਹ ਬੋਲੀ ਜਾਂਦੀ ਹੈ। ਉਹਦੀ ਕਿਸੇ ਗੱਲ ਦਾ ਮੈਨੂੰ ਗੁੱਸਾ ਨਹੀਂ, ਬਸ ਤੁਹਾਨੂੰ ਪਤਾ ਹੈ ਨਾ, ਕੁਛ ਗੱਲਾਂ ਯਾਦ ਕਰਕੇ ਮਨ ਭਰ ਹੀ ਜਾਂਦਾ ਹੈ।
ਉਹ ਤਾਂ ਪੁੱਤ ਮੈਨੂੰ ਵੀ ਪਤਾ ਵੀ ਕਦੇ ਵੀ ਆਪਣੇ ਭੁਲਾਏ ਨਹੀਂ ਜਾਂਦੇ ਹੁੰਦੇ, ਪਰ ਕੀ ਕਰੇ ਹੁਣ, ਰੱਬ ਅੱਗੇ ਕਿਹੜਾ ਜ਼ੋਰ ਆ, ਭੁੱਲਣਾ ਵੀ ਪੈਂਦਾ ਹੈ। ਜਦੋਂ ਰੱਬ ਨੇ ਖੋਏ ਲਏ, ਹੁਣ ਕਿਹੜਾ ਉਹਨਾਂ ਨੇ ਮੁੜ ਕੇ ਮਿਲਣਾ ਤੈਨੂੰ? ਜੇ ਸੋਚੀ ਜਾਏਂਗੀ ਪੁੱਤ, ਦੇਖ ਲਾ, ਨਾ ਤਾਂ ਤੂੰ ਟਾਈਮ ਨਾਲ ਖਾਵੇਂ ਪੀਵੇਂ ਫਿਰ ਜਾਂ ਟੈਨਸ਼ਨ 'ਚ ਹੁੰਨੀ ਆ, ਨਾ ਤੇਰਾ ਜੀ ਲੱਗੇ। ਇਹੋ ਜਿਹੀਆਂ ਗੱਲਾਂ ਸੋਚ ਕੇ ਪੁੱਤ ਕੁਛ ਨਹੀਂ ਮਿਲਣਾ, ਤੇ ਆਪਣੀ ਜ਼ਿੰਦਗੀ ਜਿਉਣੀ ਆ, ਵਧੀਆ ਹੱਸ ਖੇਲ ਕੇ ਚੱਲ। ਨਾਲੇ ਮੈਂ ਤਾਂ ਤੈਨੂੰ ਕਦੇ ਨਹੀਂ ਕਿਸੇ ਗੱਲ ਤੇ ਰੋਕਿਆ।
ਹਾਂਜੀ ਮੰਮੀ, ਕੋਈ ਗੱਲ ਨਹੀਂ, ਤੁਸੀਂ ਮੇਰਾ ਬਾਹਲਾ ਫਿਕਰ ਨਾ ਕਰਿਆ ਕਰੋ। ਤੇ
ਉਹ ਤਾਂ ਪੁੱਤ ਮੈਨੂੰ ਵੀ ਗੁੱਸਾ ਲੱਗਿਆ ਥੋੜਾ ਜਿਹਾ, ਜਦ ਬਸਾ- ਬੋਲੀ। ਹੁਣ ਮੈਂ ਉਹਨੂੰ ਨਿਆਣੀ ਨੂੰ ਕਹਿੰਦੀ ਵੀ ਕੀ? ਜੇ ਮੈਂ ਕਹਿ ਦਿੰਦੀ, ਉਹਨੇ ਗੁੱਸੇ 'ਚ ਜਦੇ ਬਾਵੇ ਨੂੰ ਕਹਿਣ ਲੱਗ ਜਾਣਾ ਤੀ ਵੀ ਮੰਮੀ ਮੈਨੂੰ ਘੂਰਦੀ ਆ। ਹੁਣ ਤੈਨੂੰ ਪਤਾ ਹੀ ਆ, ਬਾਵੇ ਨੂੰ ਵੀ ਪਤਾ ਵੀ ਇਹਦੀ ਨਿਆਣੀ ਮੱਤ ਆ, ਕੁਛ ਨਹੀਂ ਕਹਿੰਦਾ ਹੈਗਾ ਕੋਈ ਤੈਨੂੰ। ਕੋਈ ਗੱਲ ਨਹੀਂ, ਜੇ ਤੈਨੂੰ ਚਾਰ ਗੱਲਾਂ ਕਹਿ ਵੀ ਦਿੰਦੀ ਆ, ਆਪਣੀ ਛੋਟੀ ਭੈਣ ਸਮਝ ਕੇ ਉਹਨੂੰ ਦਿਲ ਨੂੰ ਨਾ ਲਾਇਆ ਕਰ।
ਮੰਮ ਮੰਮੀ, ਤੁਸੀਂ ਕਿਉਂ ਉਹੀ ਗੱਲ ਲੈ ਕੇ ਬੈਠ ਗਏ? ਮੈਨੂੰ ਸੱਚੀ ਉਹਦੀ ਕਿਸੇ ਗੱਲ ਦਾ ਗੁੱਸਾ ਨਹੀਂ ਲੱਗਿਆ। ਮੇਰੇ ਖਿਆਲ 'ਚ ਤੁਹਾਡੇ ਦਿਲ 'ਚ ਇਹ ਚੀਜ਼ ਹੋ ਗਈ ਵੀ ਹਾਂ, ਉਹਨੇ ਮੈਨੂੰ ਸੁਣਾ ਤੀ ਤੇ ਸ਼ਾਇਦ ਮੈਂ ਤਾਂ ਕਰਕੇ ਮੈਂ ਮੂੰਹ ਬਣਾ ਕੇ ਬੈਠ ਗਈ। ਉਹ ਤਾਂ ਮੇਰੀ ਛੋਟੀ ਭੈਣ ਹੈ, ਉਹਦੀਆਂ ਗੱਲਾਂ ਦਾ ਕੀ ਗੁੱਸਾ।
ਚੱਲ ਠੀਕ ਆ ਪੁੱਤ, ਜਿਹੜੀ ਚੀਜ਼ ਦੀ ਲੋੜ ਹੁੰਦੀ ਆ ਤੂੰ ਬਬਲੂ ਨਾਲ ਜਾ ਕੇ ਲਿਆਇਆ ਕਰ। ਜੇ ਤੈਨੂੰ ਸੰਧਾਰੇ ਦਾ ਵੀ ਆ ਨਾ, ਜੇ ਤੈਂ ਸੂਟ ਲੈਣਾ ਜਾਂ ਕੁਝ ਹੋਰ ਲੈਣਾ, ਕੋਈ ਗੱਲ ਨਹੀਂ, ਮੈਂ ਬਬਲੂ ਨੂੰ ਕਹਿ ਦੂੰ, ਤੈਨੂੰ ਦਵਾ ਲਿਆਊਗਾ।
ਕੋਈ ਗੱਲ ਨਹੀਂ ਮੰਮੀ।
ਫਿਰ ਅੰਦਰ ਵੜ ਕੇ ਮੂੰਹ ਬਣਾ ਕੇ ਨਹੀਂ ਬੈਠਣਾ ਹੈਗਾ।
ਓਹੋ, ਚਲੋ ਕੋਈ ਨਹੀਂ, ਤੁਸੀਂ ਬੈਠੋ ਬਾਹਰ, ਮੈਂ ਆਉਂਦੀ ਹਾਂ, ਮੈਂ ਚਾਹ ਲੈ ਕੇ ਆਉਂਦੀ ਹਾਂ ਤੁਹਾਡੇ ਲਈ।
ਆ ਜਾ ਫਿਰ।
ਇੱਥੇ ਕਿ ਸਾਰੇ ਕਿੰਨਾ ਕਰਦੇ ਆ ਮੇਰਾ, ਤੇ ਐਵੇਂ ਮੈਂ ਛੋਟੀ ਛੋਟੀ ਗੱਲਾਂ ਸੋਚਣ ਬੈਠ ਜਾਂਦੀ ਹਾਂ।
ਹੋ ਹੋ, ਆਹ, ਸਰੀਰ ਜਿਹਾ ਟੁੱਟਿਆ ਪਿਆ ਯਾਰ, ਸਾਰੀ ਰਾਤ ਖੇਤ ਲੰਘ ਗਈ ਮੇਰੀ ਤਾਂ। ਵੇਖ ਲੈ, ਐਂ ਕਰ ਵਿਸ਼ਾਲੀ, ਘੁੱਟ ਕੇ ਚਾਹ ਦੀ ਲਿਆ ਦੇ ਯਾਰ।
ਨੌਕਰ ਨਹੀਂ ਰੱਖੀ ਕਿਸੇ ਦੀ ਮੈਂ।
ਕੀ ਗੱਲ ਹੋ ਗਈ ਯਾਰ? ਤੂੰ ਰਾਤ ਦੀ ਮੈਨੂੰ ਇਗਨੋਰ ਜਾਂ ਮਾਰੀ ਜਾਨੀ ਆ, ਹੁਣ ਸਿੱਧੀ ਜਵਾਬ ਦੇ ਦੇ ਕਿ ਨੌਕਰੀ ਨਹੀਂ ਲੱਗੀ।
ਜਦੋਂ ਅਗਲਾ ਮੇਰੇ ਕੰਮ ਤੇ ਨਹੀਂ ਪੂਰ ਚੜਦਾ ਨਾ, ਫਿਰ ਮੈਂ ਵੀ ਅਗਲਾ ਕੰਮ ਨਹੀਂ ਕਰਦੀ ਹੁੰਦੀ।
ਯਾਰ ਤੇਰੇ ਕਿਹੜੇ ਕੰਮ ਤੇ ਪੂਰੀ ਚੜਿਆ ਹੁਣ ਤੁਸੀਂ?
ਕਿਉਂ, ਕੱਲ ਮੈਂ ਕੁੱਤੀ ਭੌਂਕਦੀ ਸੀ, ਕੀ ਕਿਹਾ ਸੀ ਤੁਹਾਨੂੰ?
ਕੀ ਕਿਹਾ ਸੀਗਾ?
ਵੀ ਮੇਰੇ ਮੰਮੀ ਹੁਣਾਂ ਨੇ ਸੰਧਾਰਾ ਲੈ ਕੇ ਆਉਣਾ ਤੇ ਤੂੰ ਚੱਕ ਕੇ ਮੂੰਹ ਖੇਤ ਤੁਰ ਗਿਆ।
ਯਾਰ ਵਿਸ਼ਾਲੀ, ਕੰਮ ਹੋ ਗਿਆ, ਤੈਨੂੰ ਦੱਸਿਆ ਤਾਂ ਹੈਗਾ ਸੀਗਾ ਲਾਈਟ ਅੱਧ ਵਿਚਾਲ।
ਹਾਂ, ਜਦੋਂ ਮੇਰੇ ਮਾਪੇ ਨੇ ਘਰੇ ਆਉਣਾ ਹੋਵੇ, ਉਹਦੀ ਤੇਰੇ ਖੇਤ ਦੇ ਕੰਮ ਅੜਦੇ ਨੇ, ਉਹਦੀ ਤੇਰੇ ਘਰ ਦੇ ਕੰਮ ਅੜਦੇ ਨੇ। ਉਹ ਤਾਂ ਵਿਹਲਾ ਬੈਠਾ ਰਹਿਣਾ ਘਰੇ, ਉਹ ਤਾਂ ਤੇਰੇ ਕੰਮ ਯਾਦ ਨਹੀਂ ਆਉਂਦੇ।
ਯਾਰ ਕੋਈ ਗੱਲ ਨਹੀਂ, ਮੈਂ ਤੈਨੂੰ ਕਹਿ ਕੇ ਤਾਂ ਗਿਆ ਸੀਗਾ ਵੀ ਚਾਹੇ ਮਾਂ ਆਈ ਚਾਹੇ ਵੀਰਾ ਆਇਆ, ਜਿਹੜਾ ਵੀ ਆਊਗਾ ਉਹਨੂੰ ਰਾਤ ਰੱਖ ਲਈ, ਰਾਤ ਸਾਰੇ ਤੇ ਬਹਿ ਕੇ ਗੱਲਾਂ ਕਰਦੀ।
ਅੱਛਾ, ਉਹ ਆਪਦਾ ਕੰਮ ਛੱਡ ਕੇ ਇੱਥੇ ਰਾਤ ਰਹਿਣ ਤੇ ਤੂੰ ਦਸ ਮਿੰਟ ਖੇਤੋਂ ਵਿਹਲਾ ਹੋ ਕੇ ਨਹੀਂ ਆਇਆ ਗਿਆ। ਐਡਾ ਕੀ ਆਫਤ ਆ ਗਈ ਸੀ ਵੀ ਤੂੰ ਖੇਤ ਹੀ ਬੈਠਾ ਰਿਹਾ?
ਯਾਰ ਮਜਬੂਰੀ ਸੀਗੀ, ਆਪਣੀ ਬਾਰੀ ਸੀ ਪਾਣੀ ਦੀ, ਜੇ ਨਾ ਲਾਉਂਦੇ ਨਾ ਜੀਰੀ ਸੁੱਕ ਜਾਂਦੀ ਸਾਰੀ, ਮੁੜ ਕੇ ਅਗਲੀ ਦੀ ਬਾਰੀ ਆ ਜਾਂਦੀ, ਫਿਰ ਝਾਕੀ ਜਾਂਦੇ ਸਾਰੇ ਆਲੇ ਦੁਆਲੇ।
ਕਿਉਂ? ਤੇ ਬਬਲੂ ਹੈ ਨਹੀਂ ਸੀਗਾ, ਉਹ ਲਾ ਆਂਦਾ।
ਉਹ ਦੂਜੇ ਪਾਸੇ ਸੀਗਾ।
ਹੂੰ, ਹੈਗਾ ਸੀ ਦੂਜੇ ਪਾਸੇ, ਨਾ ਤਾਂ ਉਹਦੇ ਕੋਈ ਅੱਗੇ ਪਿੱਛੇ ਆਉਣ ਵਾਲਾ ਹੈਗਾ ਨਾ ਨਾ ਦੂਜੇ ਤੇ ਮੱਚਣ ਜੋਗੀ ਨੇ ਇਹ ਮੀਆਂ ਬੀਬੀ।
ਯਾਰ ਬਹਿਸ ਕਾਹਤੋਂ ਕਰਦੀ ਹੁੰਨੀ ਆ? ਹੋਇਆ ਕੀ ਆ ਤੈਨੂੰ? ਐਡੀ ਕਿੱਡੀ ਗੱਲ ਸੀਗੀ ਦੱਸੀ?
ਬਸ ਕੁਛ ਨਹੀਂ ਹੋਇਆ, ਆਪਦਾ ਕੰਮ ਨਾ ਆਪ ਕਰੋ, ਮੈਂ ਕਿਸੇ ਦੀ ਨੌਕਰ ਨਹੀਂ ਹੈਗੀ। ਕਦੇ ਤੇਰੀ ਮਾਂ ਨੂੰ ਰੋਟੀਆਂ ਪਰੋਸ ਪਰੋਸ ਦਵਾਂ, ਕਦੇ ਤੇਰੀ ਭਰਜਾਈ ਨੂੰ ਤੇ ਕਦੇ ਤੈਨੂੰ। ਤੁਹਾਡੇ ਨੌਕਰ ਨਹੀਂ ਰੱਖੀ ਮੈਂ, ਤਨਖਾਹ ਨਹੀਂ ਦਿੰਦੇ ਮੈਨੂੰ ਤੁਸੀਂ ਕੰਮ ਕਰਨ ਦੀ।
ਯਾਰ ਤੇਰਾ ਫਰਜ਼ ਬਣਦਾ ਇਸ ਘਰੇ ਵਿਆਹ ਕੇ ਕਾਹਦੇ ਵਾਸਤੇ ਆਈ ਆ ਤੂੰ? ਇਹੀ ਹੁੰਦਾ ਨੂੰ ਆਪਦੀ ਨੂੰਹ ਦਾ ਫਰਜ਼ ਵੀ ਭਾਈ ਆਪਦੇ ਘਰ ਨੂੰ ਸਾਂਭੇ, ਆਪਦੇ ਘਰ ਵਾਲੇ ਦੇ ਸ਼ੌਂਕ ਪੂਰੇ ਕਰੇ, ਆਪਦੇ ਸਾਰੇ ਪਰਿਵਾਰ ਨੂੰ ਟੁੱਕ ਲਾ ਕੇ ਦੇਵੇ।
ਅੱਛਾ, ਤੇਰੇ ਘਰ 'ਚ ਜੇ ਮੈਂ ਵਿਆਹ ਕੇ ਆ ਗਈ ਤਾਂ ਮੇਰੇ ਫਰਜ਼ ਬਣਦੇ ਨੇ, ਤੇ ਤੂੰ ਜਿਨ੍ਹਾਂ ਦੀ ਕੁੜੀ ਵਿਆਹ ਕੇ ਲੈ ਕੇ ਆਇਆ ਉਹਨਾਂ ਦੇ ਫਰਜ਼ ਨਹੀਂ ਸੀ?
ਓਏ ਫਰਜ਼ ਬਣਦੇ ਨੇ ਯਾਰ, ਆ ਦੋ ਦਿਨਾਂ ਦਾ ਹੋਰ ਕੰਮ ਨਿਬੜ ਜਾਂਦੇ, ਆਪਾਂ ਦੋ ਹੀ ਜਣੇ ਮਿਲੇ ਆਉਣੇ ਜਾ ਕੇ।
ਲੋੜ ਨਹੀਂ, ਮੈਂ ਤਾਂ ਕੱਲੀ ਓ ਵਗ ਜੂੰਗੀ। ਮੈਂ ਤਾਂ ਰੱਖੜੀ ਬੰਨਣ ਵੀ ਆਪਦੇ ਭਰਾ ਦੇ ਨਾਲ ਕੱਲੀ ਜਾਊਂਗੀ, ਕੋਈ ਲੋੜ ਨਹੀਂ ਮੇਰੇ ਨਾਲ ਜਾਣ ਦੀ।
ਕੱਲੀ ਕਿਉਂ ਜਾਏਂਗੀ? ਮੈਂ ਨਾਲ ਜਾਊਂਗਾ।
ਬਸ।
ਚੰਗਾ ਲੱਗਦਾ ਲੱਗੂਗਾ ਪ੍ਰਾਹੁਣਾ ਨਾਲ ਨਹੀਂ ਆਇਆ।
ਹਾਂ, ਚੰਗਾ ਤਾਂ ਕੱਲ ਵੀ ਨਹੀਂ ਸੀ ਲੱਗਦਾ ਜਦੋਂ ਪ੍ਰਾਹੁਣਾ ਘਰੇ ਨਹੀਂ ਸੀਗਾ।
ਯਾਰ ਸਮਝਣਾ ਚਾਹੀਦਾ ਨਾ ਤੈਨੂੰ ਵਿਸ਼ਾਲੀ ਇਹ ਸਿਚੁਏਸ਼ਨ ਯਾਰ।
ਮੈਂ ਨਹੀਂ ਸਮਝਦੀ ਹੈਗੀ, ਆਪਦੀ ਭਰਜਾਈ ਨੂੰ ਮਾਰ ਦੇ ਬਾਅਦ ਤੈਨੂੰ ਚਾਹ ਦਾ ਕੱਪ ਫੜਾ ਜੂਗੀ, ਜਿਹਦੀ ਤੂੰ ਬਾਹਲੀ ਹਮਾਇਤ ਕਰਦਾ ਹੁੰਨਾ।
ਮੈਂ ਤਾਂ ਯਾਰ ਕਿਸ ਦੀ ਹਮਾਇਤ ਨਹੀਂ ਕਰਦਾ ਹੈਗਾ। ਜਦ ਤੂੰ ਨਹੀਂ ਚਾਹ ਲਿਆ ਕੇ ਦਿੰਦੀ ਮੈਨੂੰ, ਉਹ ਬਗਾਨੀ ਕਿਉਂ ਲਿਆ ਕੇ ਦੂਗੀ, ਦੱਸੀ?
ਜਦੋਂ ਬਗਾਨੇ ਦੀ ਹਮਾਇਤਾਂ ਕਰਾਉਣਾ, ਫਿਰ ਬਗਾਨੀ ਚਾਹ ਵੀ ਦੇ ਹੀ ਸਕਦੀ ਆ, ਹੋਰ ਤਾਂ ਡੱਕਾ ਤੋੜ ਕੇ ਰਾਜੀ ਨਹੀਂ ਉਹ।
ਪਤਾ ਨਹੀਂ ਤੜਕੀ ਤੜਕੀ ਯਾਰ ਕੀ ਹੋਇਆ, ਤੜਕੀ ਤੜਕੀ ਲੱਗ ਜਾਂਦੀ ਆ ਬੋਲਣ।
ਮੈਂ ਤਾਂ ਇਹੀ ਬੋਲਦੀ ਆ, ਜਿਹਦਾ ਨਹੀਂ ਜੀ ਕਰਦਾ ਬੁਲਾਓ, ਜਿਹਦਾ ਨਹੀਂ ਜੀ ਕਰਦਾ ਨਾ ਬੁਲਾਓ। ਮੈਂ ਕਿਹੜਾ ਕਿਸੇ ਦੇ ਮਗਰ ਮਗਰ ਤੁਰੀ ਫਿਰਦੀ ਆ।
ਚਲ ਠੀਕ ਆ, ਕੋਈ ਨਹੀਂ, ਕਰ ਲੈ ਗੁੱਸਾ ਜਿਹੜਾ ਕਰਨਾ। ਮੈਂ ਕੀ ਕਰ ਸਕਦਾ ਹੁਣ? ਕੋਈ ਗੱਲ ਨਹੀਂ, ਦੋ ਦਿਨ ਦੇ ਕੰਮ ਰਹਿ ਗਏ ਆ, ਬਾਅਦ 'ਚ ਚੱਲ ਕੇ ਆਵਾਂਗੇ, ਠੀਕ ਹੈ?
ਲੋੜ ਨਹੀਂ, ਮੈਂ ਤਾਂ ਇਕੱਲੀ ਵਗ ਜੂੰਗੀ।
ਮੰਮੀ ਨੂੰ ਫੋਨ ਕਰਦੀ, ਮੰਮੀ ਨੂੰ ਫੋਨ ਕਰਦੀ, ਦੋਏ ਚੱਲਾਂਗੇ ਆਪਾਂ।
ਮੈਨੂੰ ਅਹਿਸਾਨ ਨਹੀਂ ਚਾਹੀਦਾ, ਮੈਂ ਆਪਦੇ ਪੇਕੇ ਇਕੱਲੀ ਜਾ ਸਕਦੀ ਆ, ਸਮਝ ਲੱਗੀ? ਸਾਰਾ ਦਿਨ ਇਹਨਾਂ ਦੇ ਮੂਹਰੇ ਕੰਮ ਕਰਦੇ ਰਹੋ, ਕਦੇ ਇਹਨਾਂ ਨੂੰ ਚਾਹ ਚਾਹੀਦੀ ਆ, ਕਦੇ ਉੱਥੇ ਦਿਹਾੜੀਆਂ ਦੀ ਰੋਟੀ ਭੇਜਣੀ ਆ, ਨੌਕਰਾਣੀ ਬਣਾ ਕੇ ਰੱਖ ਰੱਖਿਆ ਹੈਗਾ। ਮੈਂ ਕਹਿੰਦੀ ਹਾਂ, ਕਾਹਨੂੰ ਕਾਹਨੂੰ ਲੋਟ ਹੀ ਨਹੀਂ ਆਉਂਦਾ, ਸਾਰਾ ਟੱਬਰ ਪਤਾ ਨਹੀਂ ਕਿਹੋ ਜਿਹਾ ਗਾ।
ਟੀਨਾ,
ਹਾਂਜੀ।
ਕੀ ਹੋ ਗਿਆ? ਮੈਂ ਕਈ ਦਿਨਾਂ ਦਾ ਦੇਖੀ ਨਾ, ਤੂੰ ਚੁੱਪਚਾਪ ਜੀ ਆ, ਕੋਈ ਗੱਲ ਆ ਮਨ ਦੇ ਵਿੱਚ?
ਨਹੀਂ, ਕੋਈ ਗੱਲ ਨਹੀਂ ਹੈ, ਤੁਹਾਨੂੰ ਐਵੇਂ ਲੱਗੀ ਜਾਂਦਾ।
ਲੈ, ਐਵੇਂ ਕਿਉਂ ਲੱਗੀ ਜਾਂਦਾ? ਜੇ ਮੈਨੂੰ ਲੱਗਿਆ ਮੈਂ ਤੈਨੂੰ ਤਾਂ ਕਿਹਾ ਨਾ, ਜੇ ਮਨ ਦੇ ਵਿੱਚ ਕੋਈ ਗੱਲ ਆ ਤਾਂ ਦੱਸ ਦੇ ਯਾਰ।
ਕੋਈ ਗੱਲ ਨਹੀਂ ਹੈਗੀ ਐਵੇਂ ਦੀ, ਬਸ ਗੱਲ ਇੰਨੀ ਸੀ, ਉਹ ਵਿਸ਼ਾਲੀ ਦੀ ਮੰਮੀ ਨਾ ਉਹਦਾ ਸੰਧਾਰਾ ਲੈ ਕੇ ਆਏ ਸੀ। ਮੈਂ ਮੰਮੀ ਕੋਲੇ ਤਾਂ ਗੱਲ ਕਰੀ ਨਹੀਂ, ਕਿਉਂਕਿ ਮੈਨੂੰ ਪਤਾ ਹੈ ਫਿਰ ਉਹ ਉਹਦੇ ਨਾਲ ਗੁੱਸੇ ਹੁੰਦੇ। ਵਿਸ਼ਾਲੀ ਨਾ ਗੱਲਾਂ ਗੱਲਾਂ ਵਿੱਚ ਮੈਨੂੰ ਤਾਨੇ ਮਾਰੀ ਜਾਂਦੀ ਸੀ। ਸੱਚੀ ਮੈਨੂੰ ਉਹ ਗੱਲ ਬਹੁਤ ਫੀਲ ਹੋਈ ਹੈ।
ਟੀਨਾ, ਮੈਂ ਜਾਣਦਾ ਯਾਰ ਤੇਰੇ ਕੋਈ ਅੱਗੇ ਨਾ ਕੋਈ ਪਿੱਛੇ ਕੋਈ ਹੈ ਨਹੀਂਗਾ, ਕਿਉਂਕਿ ਤੇਰਾ ਵਿਆਹ ਵੀ ਸਾਰਾ ਕੁਛ ਮਾਮਾ ਮਾਮੀ ਨੇ ਕੀਤਾ ਸੀਗਾ। ਪਰ ਨਾ ਤੂੰ ਵਿਸ਼ਾਲੀ ਦੀ ਗੱਲਾਂ ਦਾ ਗੁੱਸਾ ਨਾ ਕਰਿਆ ਕਰ, ਤੈਨੂੰ ਪਤਾ ਹੀ ਉਹਦੇ ਤਾਂ ਬੋਲਣ ਦੀ ਆਦਤ ਹੈਗੀ ਆ। ਪਰ ਤੇਰੇ ਨਾਲ ਮੰਮੀ ਸਹੀ ਰਹਿੰਦੀ ਆ, ਮੈਂ ਤੇਰੇ ਨਾਲ ਸਹੀ ਰਹਿੰਦਾ ਤੇ ਬਾਬਾ ਬਾਈ ਸਹੀ ਰਹਿੰਦਾ, ਹਨਾ? ਕੋਈ ਗੱਲ ਨਹੀਂ, ਇਹ ਤਾਂ ਜ਼ਿੰਦਗੀ ਆ। ਆਹ ਦਿਨਾਂ ਦੇ ਵਿੱਚ ਆ ਕੇ ਨਾ ਵੈਸੇ ਹੀ ਬੰਦਾ ਚੱਲ ਦੁੱਖ ਜਿਹਾ ਹੋ ਹੀ ਜਾਂਦਾ ਗਾ, ਪਰ ਤੂੰ ਕਿਸੇ ਗੱਲ ਦੀ ਚਿੰਤਾ ਨਾ ਕਰ। ਜੇ ਕਈ ਵਾਰ ਤੇਰਾ ਮਿਲਣ ਨੂੰ ਜੀਅ ਕਰਦਾ ਹੁੰਦਾ ਤਾਂ ਮੈਨੂੰ ਦੱਸ ਦਿਆ ਕਰ, ਆਪਾਂ ਵਗ ਚੱਲਾਂਗੇ।
ਹੋਰ ਕੋਈ ਗੱਲ ਨਹੀਂ, ਮੈਂ ਉਹਦੀ ਗੱਲ ਦਾ ਗੁੱਸਾ ਵੀ ਨਹੀਂ ਕਰਦੀ ਵੀ ਨਿਆਣੀ ਹੈ, ਪਰ ਜਿਹਨੇ ਪਹਿਲਾਂ ਦੁੱਖ ਦੇਖੇ ਹੁੰਦੇ ਨੇ ਨਾ, ਉਹਨੂੰ ਅੱਗੇ ਆ ਕੇ ਵੀ ਇਹ ਗੱਲਾਂ ਸੁਣਨੀਆਂ ਮਿਲਣ, ਫਿਰ ਤੁਹਾਨੂੰ ਪਤਾ ਹੀ ਹੈ।
ਸਹੀ ਆ, ਤੇ ਬਾਕੀ ਮੈਨੂੰ ਵੀ ਪਤਾ ਲੱਗੀ ਤਾਂ ਜਾਂਦੀ ਆ, ਬਸ ਮੈਂ ਇੱਕ ਵਾਰੀ ਤੇਰੇ ਮੂੰਹੋਂ ਸੁਣਨਾ ਚਾਹੁੰਦਾ ਸੀਗਾ ਕੀ ਗੱਲ ਕੀ ਹੈਗੀ।
ਚਲੋ ਕੋਈ ਨਾ, ਮੈਂ ਤੁਹਾਡੇ ਕੋਲ ਤਾਂ ਇਹ ਗੱਲ ਕਰ ਲਈ, ਪਰ ਤੁਸੀਂ ਘਰ 'ਚ ਕਿਸੇ ਕੋਲ ਗੱਲ ਨਾ ਕਰਿਓ। ਮੈਂ ਨਹੀਂ ਚਾਹੁੰਦੀ ਵੀ ਘਰ 'ਚ ਕਲੇਸ਼ ਵਧੇ।
ਕਿਉਂ ਟੀਨਾ, ਆ ਕੀ ਗੱਲ ਹੋਈ? ਆਪਾਂ ਘਰ ਦੇ ਇੱਕ ਮੈਂਬਰ ਆ, ਜੇ ਇੱਕ ਦੂਜੇ ਨਾਲ ਗੱਲ ਨਹੀਂ ਕਰਾਂਗੇ ਫਿਰ ਤਾਂ ਤੈਨੂੰ ਪਤਾ ਹੀ ਹੈ ਘਰ ਦੇ ਵਿੱਚ ਵਿਵਾਦ ਖੜੇ ਹੁੰਦੇ ਨੇ। ਕੋਈ ਨਾ, ਨਾਲੇ ਬਾਬਾ ਮੇਰਾ ਛੋਟਾ ਭਾਈ ਆ, ਜੇ ਮੇਰੀ ਗੱਲ ਨਹੀਂ ਮੰਨੂ ਤਾਂ ਹੋਰ ਕਿਹਦੀ ਮੰਨੂਗਾ?
ਤੂੰ ਚਿੰਤਾ ਨਾ ਕਰ।
ਮੈਂ ਤਾਂ ਇਹੀ ਕਹੂੰਗੀ ਵੀ ਰਹਿਣ ਹੀ ਦਿਓ, ਕਾਹਨੂੰ ਗੱਲ ਵਧਾਉਣੀ ਹੈ।
ਉਹ ਯਾਰ ਆਪਾਂ ਗੱਲ ਥੋੜ੍ਹੀ ਵਧਾਉਣੀ ਹੈਗੀ, ਆਪਾਂ ਤਾਂ ਬੈਠ ਕੇ ਗੱਲ ਕਰਨੀ ਹੈ ਵੀ ਥੋੜ੍ਹਾ ਜਿਹਾ ਵਿਸ਼ਾਲੀ ਨੂੰ ਸਮਝਾ ਬਾਵੇ ਬਾਈ ਥੋੜ੍ਹਾ ਜਿਹਾ ਨਾ, ਜਦੋਂ ਤੈਨੂੰ ਪਤਾ ਇਹਦੇ ਮਾਂ-ਬਾਪ ਨਹੀਂ ਹੈਗੇ, ਫਿਰ ਇਹ- ਇਹਨੂੰ ਕਿਉਂ ਟੌਰਚਰ ਕਰਦੀ ਹੈ ਵਾਰ-ਵਾਰ?
ਚਲੋ ਕੋਈ ਨਹੀਂ, ਮੈਨੂੰ ਨਹੀਂ ਸਮਝ ਇਹ ਗੱਲਾਂ ਦੀ, ਤੁਹਾਨੂੰ ਜਿਵੇਂ ਸਹੀ ਲੱਗਦਾ ਨਾ ਉਵੇਂ ਕਰ ਲਓ। ਮੇਰੇ ਕੰਮ ਪਏ ਨੇ, ਮੈਂ ਕੰਮ ਕਰਦੀ ਹਾਂ।
ਯਾਰ ਵਿਸ਼ਾਲੀ ਦਾ ਵੀ ਸਰੀ ਪਿਆ ਹੁਣ, ਵਿਸ਼ਾਲੀ ਨੂੰ ਮੈਂ ਸਮਝਣ ਦਾ ਸੋਹਣਾ ਨਹੀਂ ਲੱਗਦਾ ਹੈਗਾ। ਮੈਂ ਇਹ ਕਰਦਾ, ਮੈਂ ਬਾਬੀ ਬਾਈ ਨਾਲ ਗੱਲ ਕਰੂੰਗਾ ਵੀ ਬਾਬੀ ਬਾਈ ਤੂੰ ਥੋੜ੍ਹਾ ਜਿਹਾ ਨਾ ਵਿਸ਼ਾਲੀ ਨੂੰ ਸਮਝਾਇਆ ਕਰ ਵੀ ਇਹਨੂੰ ਇਹ ਤਾਨੇ ਮਿਹਣੇ ਨਾ ਦਿਆ ਕਰੇ। ਜਿਹਦੇ ਮਾਂ-ਬਾਪ ਨਹੀਂ ਨਾ ਹੁੰਦੇ, ਇਹ ਦੁੱਖ ਉਸ ਨੂੰ ਪਤਾ ਹੁੰਦਾ ਗਾ ਜਦੋਂ ਸਾਉਣ ਦੇ ਦਿਨ ਚੱਲਦੇ ਨੇ ਨਾ ਕਿ ਕੁੜੀਆਂ ਦੇ ਸਿਰ ਤੇ ਕੀ ਬੀਤਦੀ ਆ। ਹਾਂ।
ਉਹ ਬਾਈ ਯਾਰ ਕੋਈ ਚੱਕਰ ਵਾਲੀ ਗੱਲ ਹੀ ਨਹੀਂ, ਮੈਂ ਤਾਂ ਪਹਿਲਾਂ ਨਹੀਂ ਕਦੇ ਜਵਾਬ ਦਿੱਤਾ ਯਾਰ। ਬਾਈ ਜਦੋਂ ਤੁਸੀਂ ਸਾਡੇ ਦੁੱਖ ਸੁੱਖ ਖੜਦੇ ਹੋ ਯਾਰ, ਅਸੀਂ ਤੈਨੂੰ ਭਲਾ ਕਿਵੇਂ ਜਵਾਬ ਦੇ ਸਕਦੇ ਹਾਂ? ਹਾਂ ਹਾਂ ਉਹ ਬਾਈ ਸਾਰੀ ਖੜੀ ਆ ਆਪਾਂ ਲੱਭੇ, ਜਿਹੜੀ ਮਰਜ਼ੀ ਲੈ ਜੀ, ਠੀਕ ਹੈ ਨਾ? ਢਾਈ ਕਿੱਲਿਆਂ ਦੀ ਪਨੀਰ ਖੜੀ ਆ ਆਪਣੇ ਕੋਲ, ਲੈ ਜੀ ਲੈ ਜੀ। ਚੱਲ ਠੀਕ ਹੈ ਬਾਈ, ਠੀਕ ਹੈ।
ਕਿਉਂ ਬਾਬੇ?
ਹੋਰ ਬਾਈ?
ਕਿਹਦਾ ਫੋਨ ਸੀਗਾ?
ਉਹ ਉਹ ਤਾਂ ਆਪਣੇ ਨਾਲ ਯਾਰ ਕਿੰਦੀ ਦਾ ਸੀਗਾ। ਉਹ ਕਹਿੰਦਾ ਸਾਡੇ ਥੋੜੀ ਜਿਹੀ ਪੌਦ ਘਟ ਗਈ, ਅੱਗੇ ਪਨੀਰ ਹੈਗੀ ਤਾਂ ਦੱਸ ਦੇ।
ਕੀ ਕਹਿੰਦਾ ਸੀ?
ਮੈਂ ਕਿਹਾ ਢਾਈ ਕਿੱਲੇ ਖੜਿਆ ਘੱਟੋ ਘੱਟ ਬਾਈ, ਜਦ ਮਰਜ਼ੀ ਆ ਕੇ ਲੈ ਜਾ। ਕਹਿੰਦਾ ਮੈਨੂੰ ਥੋੜੀ ਚਾਹੀਦੀ ਆ, ਮੈਂ ਕਿਹਾ ਲੈ ਜੀ ਆ ਕੇ।
ਲੈ ਜਾ ਲੈ ਜਾ ਕੇ, ਕੋਈ ਚੱਕਰ ਨਹੀਂ।
ਹੋਰ
ਖੇਤ ਗਿਆ ਨਹੀਂ ਬਾਬੇ ਵਾਲੇ?
ਬਸ ਬਈ ਰੋਟੀ ਟੁਕਾ ਕੇ ਜਾਣ ਹੀ ਲੱਗਦਾ ਸੀਗਾ। ਹੋਰ ਕੀ ਗੱਲ?
ਬਸ ਠੀਕ ਹੈ, ਠੀਕ ਆ। ਉਹ ਮੈਂ ਤਾਂ ਵੈਸੇ ਗੱਲ ਕਰਨੀ ਸੀ ਤੇਰੇ ਨਾਲ ਯਾਰ।
ਹਾਂ ਬਾਈ ਦੱਸ।
ਤੂੰ ਵੀ ਕਹੇਂਗਾ ਬਾਬੇ ਵੀ ਕਿਹੋ ਜਿਹੀ ਗੱਲ ਕਰਦਾ ਗਾ। ਮੈਂ ਤਾਂ ਗੱਲ ਕਰਦੇ ਵੀ ਹਾਸੀ ਹੁੰਦੀ ਹੈ ਤੇ ਵੀ ਘਰਾਂ ਦੇ ਵਿੱਚ ਕੀ ਉਹੀ ਗੱਲ ਆ ਜਿਹੜੀ ਗੱਲ ਤੋਂ ਆਪਾਂ ਡਰਦੇ ਹੁੰਦੇ ਸੀਗੇ, ਆਹ ਲੋਕਾਂ ਦੇ ਘਰਾਂ 'ਚ ਦੇਖਦੇ ਹੁੰਦੇ ਸੀ ਵੀ ਐਂ ਹੁੰਦਾ ਐਂ ਹੁੰਦਾ, ਅੱਜ ਮੈਨੂੰ ਐਂ ਲੱਗ ਰਿਹਾ ਵੀ ਆਪਣੇ ਘਰਾਂ 'ਚ ਵੀ ਉਹੀ ਉਹੀ ਹਾਲ ਹੋ ਰਿਹਾ ਹੈਗਾ।
ਬਾਈ ਗੱਲ ਕੀ ਹੋ ਗਈ ਦੱਸ ਤਾਂ ਸਹੀ ਯਾਰ, ਤੂੰ ਮੇਰਾ ਵੱਡਾ ਭਾਈ ਆ, ਮੈਂ ਤੇਰਾ ਛੋਟਾ, ਬੇਝਿਜਕ ਹੋ ਕੇ ਗੱਲ ਦੱਸ ਮੈਨੂੰ।
ਦੇਖ ਬਾਬੇ, ਗੁੱਸਾ ਨਾ ਕਰੀ, ਦੇਖ ਮੈਂ ਨਹੀਂ ਚਾਹੁੰਦਾ ਵੀ ਜਿਵੇਂ ਹੋਰਾਂ ਦੇ ਘਰੇ ਕਲੇਸ਼ ਪਿਆ ਆਪਣੇ ਘਰੇ ਪਵੇ, ਠੀਕ ਹੈ ਬਾਈ। ਗੱਲ ਇਹ ਹੈ, ਥੋੜ੍ਹਾ ਜਿਹਾ ਵਿਸ਼ਾਲੀ ਨੂੰ ਸਮਝਾ, ਟੀਨਾ ਨੂੰ ਨਾ ਥੋੜ੍ਹਾ ਜਿਹਾ ਤਾਨੇ ਮਿਹਣੇ ਜਿਹੇ ਦਿੰਦੀ ਰਹਿੰਦੀ ਹੈਗੀ। ਉਹ ਯਾਰ ਉਹਦੀ ਮਾਂ ਸੰਧਾਰਾ ਦੇਖ ਗਈ ਹੋਊਗੀ ਤੇ ਉਹਨੂੰ ਸੰਧਾਰੇ ਦਿਖ ਗਈ ਆ ਤੇ ਬਸ ਉਹ ਉਸੇ ਦੀ ਸਿਫਤਾਂ ਕਰਦੀ ਰਹਿੰਦੀ ਆ, ਆਏਂ ਆ ਉਹ ਆਏਂ ਆ। ਤੇ ਹੁਣ ਤੈਨੂੰ ਵੀ ਪਤਾ ਬਾਈ ਟੀਨਾ ਦੇ ਕੋਈ ਅੱਗੇ ਪਿੱਛੇ ਤਾਂ ਹੈ ਨਹੀਂਗਾ, ਹੁਣ ਵਿਆਹ ਵੀ ਤਾਂ ਮਾਮਾ ਮਾਮੀ ਨੇ ਕੀਤਾ ਸੀਗਾ ਹਨਾ।
ਬਾਈ ਮੈਨੂੰ ਸਾਰੀ ਗੱਲਬਾਤ ਦਾ ਪਤਾ ਯਾਰ। ਹੁਣ ਤੈਨੂੰ ਕੀ ਦੱਸਾਂ ਬਾਈ, ਸਾਰੀ ਰਾਤ ਯਾਰ ਇਹਨੇ ਮੇਰੇ ਨਾਲ ਕਲੇਸ਼ ਪਾ ਕੇ ਰੱਖਿਆ। ਅੱਕੇ ਤੂੰ ਪਾਣੀ ਦੀ ਬਾਰੀ ਤੇ ਵਗ ਗਿਆ ਸੀਗਾ, ਉਹ ਜ਼ਰੂਰੀ ਹੋ ਗਿਆ। ਮੇਰੀ ਮਾਂ ਘਰੇ ਸੰਧਾਰ ਲੈ ਕੇ ਆਈ ਸੀ, ਉਹ ਨਹੀਂ ਜ਼ਰੂਰੀ ਹੋਇਆ। ਜਨਾਨੀਆਂ ਤਾਂ ਯਾਰ ਕੋਈ ਹਾਲ ਹੀ ਨਹੀਂ ਹੈਗੀ। ਹੁਣ ਉਹ ਕੀ ਮਜਬੂਰੀ ਸਮਝ ਵੀ ਖੇਤ ਦੇ ਕੰਮ ਵੀ ਜ਼ਰੂਰੀ ਨੇ। ਚੱਲ ਮੈਂ ਵਿੱਚ ਦੀ ਆ ਵੀ ਜਾਂਦਾ ਯਾਰ, ਘੱਟੋ ਘੱਟ ਨੂੰ ਫੋਨ ਤਾਂ ਕਰਦੀ ਨਾ। ਬਾਕੀ ਤੇ ਆ ਗੱਲ ਨਵੀਂ ਸੁਣੀ ਆ ਬਾਈ, ਇਹ ਤਾਂ ਯਾਰ ਮੇਰੇ ਜਮਾ ਹਾਜ਼ਮ ਨਹੀਂ ਆਈ।
ਬਾਵੇ ਮੈਂ ਉਦੋਂ ਵੀ ਤੇਰੇ ਨਾਲ ਗੱਲ ਕਰਨੀ ਸੀ, ਅੱਜ ਜਦੋਂ ਟੀਨਾ ਪਿੱਛੇ ਜੇ ਬਿਮਾਰ ਹੋ ਗਈ ਸੀ ਨਾ, ਉਦੋਂ ਵੀ ਯਾਰ ਉਹ ਬਹੁਤ ਕੁਝ ਕਹਿੰਦੀ ਰਹਿੰਦੀ ਸੀ, ਪਰ ਉਹ ਤਾਂ ਵਿਚਾਰੀ ਟੀਨੀ ਸਿਆਣੀ ਹੈਗੀ ਜਿਹੜੀ ਤੈਨੂੰ ਪਤਾ ਉਹਨੇ ਮੈਨੂੰ ਦੱਸਦੀ ਨਹੀਂ ਹੈਗੀ, ਕਈ ਗੱਲਾਂ ਮੇਰੇ ਕੋਲੋਂ ਲੁਕੋ ਕੇ ਰੱਖਦੀ ਹੈਗੀ।
ਬਾਈ ਦੇਖ ਯਾਰ, ਵਿਸ਼ਾਲੀ ਦੇ ਦਿਲ 'ਚ ਤਾਂ ਕੁਝ ਨਹੀਂ ਹੈਗਾ, ਬਸ ਨਿਆਣੀ ਆ, ਜੋ ਵੀ ਗੱਲ ਮੂੰਹ 'ਚ ਆਉਂਦੀ ਨਾ ਤਾੜ ਦੇ ਮੂੰਹ ਤੇ ਕਹਿ ਦਿੰਦੀ ਆ। ਪਰ ਜਿਹੜੀ ਉਹ ਗੱਲ ਉਹਨੇ ਕੱਲ ਕਹੀ ਆ, ਉਹ ਗੱਲ ਉਹਦੀ ਕਹਿਣੀ ਬਣਦੀ ਨਹੀਂ ਸੀ ਬਾਈ। ਮੈਂ ਕਰੂੰਗਾ ਗੱਲ ਵਿਸ਼ਾਲੀ ਨਾਲ।
ਬਾਈ ਕਹੇਂਗੇ ਯਾਰ, ਕਹੇਂਗੇ ਤਾਂ ਤੂੰ ਕੀ ਕਹਿੰਦਾ ਗਾ? ਮੈਨੂੰ ਤਾਂ ਐਂ ਲੱਗਦਾ ਕਿਹੜੀ ਵਿਸ਼ਾਲੀ ਹੈ ਨਾ, ਆਪਦੀ ਮਾਂ ਦੀ ਗੱਲਾਂ ਚ ਆਉਂਦੀ ਗੀ। ਇਹ ਮਾਂ ਦੀਆਂ ਗੱਲਾਂ ਆ ਜਾਂਦੀਆਂ ਤਾਂ ਕਰਕੇ ਘਰ ਦੇ ਵਿੱਚ ਕਲੇਸ਼ ਪਾਉਂਦੇ ਗੀ
ਓਏ ਨਾ ਨਾ ਬਈ, ਮਾਂ ਤਾਂ ਉਹਦੀ ਬਹੁਤ ਜ਼ਿਆਦਾ ਸਿਆਣੀ ਆ ਯਾਰ, ਸਿਆਣੀ ਵਿਸ਼ਾਲੀ ਵੀ ਬਥੇਰੀ ਆ। ਬਸ ਤੈਨੂੰ ਪਤਾ ਬਾਈ ਯਾਰ, ਜਿਹੜੇ ਜਵਾਕ ਨੇ ਪਹਿਲੇ ਦਿਨ ਘੂਰ ਨਾ ਦੇਖੀ ਹੋਵੇ, ਲਾੜ ਚ ਰਹੀ ਹੋਵੇ, ਜਾਂ ਮਾਂ ਪਿਓ ਦਾ ਪਿਆਰ ਚੰਗਾ ਮਿਲਿਆ ਹੋਵੇ, ਉਹ ਆ ਚੀਜ਼ਾਂ ਨੂੰ ਨਾ ਜਾਣਦਾ ਹੈਗਾ।
ਵਿਸ਼ਾਲੀ।
ਟੀਨਾ ਕਿੱਥੇ ਆ ਵਿਚਾਰੀ?
ਨਾਲੇ ਬਾਬੇ ਮੈਂ ਇੱਕ ਗੱਲ ਹੋਰ ਸੁਣੀ ਹੈ ਬਾਈ, ਪਤਾ ਕੀ ਹੈਗੀ, ਵਿਸ਼ਾਲੀ ਅੱਡ ਹੋਣ ਨੂੰ ਕਹਿੰਦੀ ਹੈਗੀ।
ਬਾਈ ਨਾ ਨਾ ਯਾਰ, ਤੈਨੂੰ ਹੀ ਲੱਗਿਆ ਹੋਣਾ। ਅੱਡ ਹੋਣ ਦੀ ਗੱਲ ਕਿਵੇਂ ਕਰ ਸਕਦੇ ਵਿਸ਼ਾਲੀ?
ਯਾਰ ਜੇ ਗੱਲ ਸੁਣੀ ਹੈ ਮੈਂ ਤੈਨੂੰ ਤਾਂ ਦੱਸ ਰਿਹਾ, ਠੀਕ ਆ? ਬਾਕੀ ਬਾਬੇ ਤੇਰੀ ਮਰਜ਼ੀ ਹੈ, ਦੇਖ ਮੈਂ ਨਹੀਂ ਚਾਹੁੰਦਾ ਹੈਗਾ ਆਪਾਂ ਹੋਰਾਂ ਘਰਾਂ ਵਾਂਗੂ ਜਲੂਸ ਨਿਕਲੇ। ਬਾਕੀ ਬਾਈ ਜੇ ਤੇਰੇ ਮਨ ਦੇ ਵਿੱਚ ਵੀ ਕੋਈ ਸ਼ੰਕਾ ਨਾ, ਜੇ ਤੈਨੇ ਅੱਡ ਹੋਣਾ ਤਾਂ ਅੱਡ ਹੋ ਸਕਦਾ।
ਬਾਈ ਤੂੰ ਇਹ ਗੱਲ ਕਿਵੇਂ ਕਹਿ ਸਕਦਾ ਯਾਰ? ਜਦੋਂ ਆਪਣਾ ਬਾਪ ਜਿਉਂਦਾ ਸੀ ਨਾ, ਆਪਾਂ ਦੋਨਾਂ ਨੂੰ ਬਿਠਾ ਕੇ ਇੱਕੋ ਗੱਲ ਕਹੀ ਸੀ ਉਹਨੇ ਵੀ ਜਿੰਨਾ ਚਿਰ ਤੁਹਾਡੀ ਮਾਂ ਜਿਉਂਦੀ ਆ, ਓਨਾ ਚਿਰ ਤੁਸੀਂ ਦੋਨਾਂ ਨੇ ਇਕੱਠਿਆਂ ਨੇ ਰਹਿਣਾ। ਪਰ ਬਾਈ ਮੈਂ ਤਾਂ ਇਹ ਚੀਜ਼ ਚਾਹਣਾ ਯਾਰ ਵੀ ਕਾਹਨੂੰ ਕਿਸੇ ਨੂੰ ਕੋਈ ਹੋਵੇ ਯਾਰ, ਆਪਾਂ ਤਾਂ ਸਾਰੀ ਜ਼ਿੰਦਗੀ ਇਕੱਠੇ ਰਹੀਏ, ਲੋਕਾਂ ਵਾਂਗੂ ਜਲੂਸ ਨਾ ਕੱਢੀਏ ਬਾਈ ਆਪਾਂ। ਨਾਲੇ ਯਾਰ ਦੋ ਤਾਂ ਜਾਣੇ ਆਪਾਂ, ਜੇ ਆਪੇ ਜਨਾਨੀਆਂ ਪਿੱਛੇ ਲੱਗ ਕੇ ਅੱਡ ਹੋ ਗਏ ਨਾ, ਫਿਰ ਤਾਂ ਆਪਣੇ ਵੀ ਘਰ ਦਾ ਤਮਾਸ਼ਾ ਬਣ ਜੂ ਬਾਈ।
ਉਹ ਤਾਂ ਠੀਕ ਆ ਬਾਈ, ਇਹ ਗੱਲ ਨਾ ਇਕੱਲੇ ਬੰਦੇ ਹੀ ਸਮਝ ਸਕਦੇ ਆ। ਅੱਜ ਜਦੋਂ ਘਰਾਂ ਦੇ ਵਿੱਚ ਬੇਗਾਨੀਆਂ ਆ ਜਾਂਦੀਆਂ ਨੇ ਨਾ, ਇਹ ਨਹੀਂ ਸਮਝਦੀਆਂ।
ਸਮਝ ਤਾਂ ਨਹੀਂ ਹੈਗੀਆਂ ਬਾਈ, ਪਰ ਇਹਨਾਂ ਨੂੰ ਸਮਝਾਉਣਾ ਨਾ ਆਪਣਾ ਫਰਜ਼ ਹੁੰਦਾ। ਮੈਂ ਕਰੂੰਗਾ ਵਿਸ਼ਾਲੀ ਨਾਲ ਗੱਲ, ਨਾਲ ਤਾਂ ਇਸ ਮੁੱਦੇ ਤੇ ਤੇ ਨਾਲੇ ਜਿਹੜਾ ਤਾਂ ਪਹਿਲਾਂ ਕਿਹਾ।
ਉਹ ਭਰਾਵਾ ਜਿਹੜੇ ਮਰਜ਼ੀ ਮੁੱਦੇ ਤੇ ਗੱਲ ਕਰ ਲਈ, ਪਰ ਘਰ ਦੇ ਵਿੱਚ ਕਲੇਸ਼ ਨਾ ਪਾਈ, ਠੀਕ ਹੈ ਨਾ?
ਓਏ ਨਾ ਨਾ ਬਾਈ,
ਐਵੇਂ ਹੀ ਘਰ ਦੇ ਵਿੱਚ ਵਿਵਾਦ ਖੜਾ ਕਰਦੇ, ਕਿਤੇ ਕਹੇ ਵੀ ਉਹਦੇ ਗੱਲਾਂ ਦੇ ਵਿੱਚ ਆ ਗਿਆ, ਵੱਡੇ ਭਾਈ ਨੇ ਕੁਝ ਕਹਿਤਾ, ਹਨਾ?
ਓਏ ਨਾ ਨਾ ਯਾਰ, ਤੂੰ ਇਹੋ ਜਿਹੀ ਗੱਲ ਦੀ ਜਮਾਂ ਚਿੰਤਾ ਛੱਡ ਦੇ ਬਾਈ। ਉਹ ਤਾਂ ਸਵੇਰ ਦੀ ਮੇਰੇ ਨਾਲ ਕਲੇਸ਼ ਪਾਈ ਖੜੀ ਆ, ਮੈਂ ਨਹੀਂ ਸਮਾਂ ਉਹਦੇ ਨਾਲ ਲੜਿਆ ਵੀ ਐਵੇਂ ਘਰ 'ਚ ਵਿਵਾਦ ਖੜਾ ਹੋਊਗਾ। ਮੈਂ ਤਾਂ ਟਲ ਕੇ ਬਾਈ ਬਾਹਰ ਆ ਗਿਆ ਸੀਗਾ। ਕੋਈ ਗੱਲ ਨਹੀਂ ਬਾਈ, ਮੈਂ ਤੇਰੀ ਗੱਲ ਤੇ ਗੌਰ ਕਰਦਾ।
ਯਾਰ ਯਾਰ ਤੈਨੂੰ ਵੀ ਪਤੀ ਹੈ, ਬਸ ਜਿਹਦੇ ਕੋਈ ਅੱਗੇ ਪਿੱਛੇ ਨਹੀਂ ਹੁੰਦਾ ਨਾ, ਬੰਦਾ ਦੁਖੀ ਤਾਂ ਹੋ ਹੀ ਜਾਂਦਾ ਹੈ ਯਾਰ।
ਮੈਂ ਸਮਝਦਾ ਬਾਈ,
ਜਦੋਂ ਆਹ ਸਾਉਣ ਦੇ ਦਿਨ ਚੱਲ ਪੈਂਦੇ ਨਾ, ਤਾਂ ਕੁੜੀਆਂ ਨੂੰ ਤੈਨੂੰ ਪਤੀ ਹੈ ਮਾਂ ਬਾਪ ਚੇਤੇ ਆਉਂਦੀ ਆ ਜਾਂ ਭਰਾ ਚੇਤੇ ਆਉਂਦੇ ਆ।
ਆਉਂਦੀ ਨੇ ਬਾਈ।
ਹੁਣ ਜੇ ਉਹ ਵਿਚਾਰੀ ਦੇ ਅੱਗੇ ਪਿੱਛੇ ਹੋਵੇ, ਕਾਹਨੂੰ ਇਹ ਕੁਛ ਹੋਵੇ।
ਟੀਨਾ ਭਾਬੀ ਦੀ ਮਜਬੂਰੀ ਵੀ ਸਮਝਦਾ ਬਾਈ, ਉਹਦਾ ਦੁੱਖ ਵੀ ਸਮਝਦਾ, ਪਰ ਜੋ ਕੁਛ ਇਹ ਵਿਸ਼ਾਲੀ ਨੇ ਕੀਤਾ ਨਾ, ਟੌਂਟਬਾਜੀ, ਉਹ ਮੈਨੂੰ ਰਾਸ ਨਹੀਂ ਆ ਰਹੀ। ਖੇਤ ਮੈਂ ਬਾਅਦ 'ਚ ਹੀ ਆਉਂਗਾ, ਪਹਿਲਾਂ ਮੈਂ ਨਾਲ ਗੱਲ ਕਰ ਲਾਂ।
ਓਏ ਕੁਛ ਨਹੀਂ ਹੁੰਦਾ, ਤੂੰ ਖੇਤ ਜਾ।
ਉਹ ਨਹੀਂ ਬਾਈ, ਮੇਰੀ ਯਾਰ ਖੇਤ ਦੀ ਕਿੱਡੀ ਗੱਲ ਆ, ਪਾਣੀ ਛੱਡਣਾ ਨੱਕੇ ਲੱਗੇ ਹੋਣੇ ਮੇਰੇ, ਮੈਂ ਜਾ ਕੇ ਮਿਲ ਆਉਣਾ।
ਉਹ ਭਰਾਵਾ ਬਸ ਜ਼ਿਆਦਾ ਲੜਾਈ ਨਾ ਕਰਕੇ ਬਹਿ ਜੀ, ਠੀਕ ਹੈ?
ਓਹ ਯਾਰ ਕਮਾਲ ਕਰੀ ਬਾਈ, ਪਿਆਰ ਨਾਲ ਗੱਲ ਕਰੂੰਗਾ, ਕਿਉਂਕਿ ਜੇ ਯਾਰ ਆਪਾਂ ਇਹੋ ਜਿਹੀਆਂ ਗੱਲਾਂ ਦਿਲ 'ਚ ਰੱਖਣ ਲੱਗ ਗਏ ਨਾ, ਇਹ ਕੱਲ੍ਹ ਨੂੰ ਇਹਦਾ ਬਰੂਦ ਦਾ ਕੰਮ ਕਰਦੀ ਨੇ ਬਾਈ, ਐਂ ਤਾਂ ਕਿਹੜੇ ਦੇ ਇੱਕਦਮ ਫਟ ਜਾਣ, ਫਿਰ ਘਰ ਦਾ ਨੁਕਸਾਨ ਹੀ ਹੁੰਦਾ।
ਪਿਆਰ ਨਾਲ ਗੱਲ ਕਰੀ। ਇਹੀ ਗੱਲ ਮੈਂ ਸਮਝਾਈ ਸੀ ਟੀਨਾ ਨੂੰ।
ਛੋਟੀਆਂ ਗੱਲਾਂ ਹੁੰਦੀਆਂ ਨਾ, ਨਾਲ ਦੀ ਨਾਲ ਕਲੀਅਰ ਹੋ ਜਾਣ, ਉਹਦੇ ਵਰਗੀ ਰੀਸ ਨਹੀਂ। ਨਾਲੇ ਬਾਈ ਜਿਹੜੀਆਂ ਘਰ ਦੇ ਵਿੱਚ ਗੱਲਾਂ ਹੁੰਦੀਆਂ ਨਾ, ਟਾਈਮ 'ਤੇ ਕਲੀਅਰ ਹੋ ਜਾਣ, ਉਹਨਾਂ ਵਰਗੀ ਰੀਸ ਨਹੀਂ ਗੀ ਬਾਈ। ਵਾਧਾ ਵਧਾਉਣ ਦਾ ਕੋਈ ਫਾਇਦਾ ਨਹੀਂ ਹੈਗਾ।
ਵਿਸ਼ਾਲੀ, ਉਹ ਵਿਸ਼ਾਲੀ,
ਓਹੋ, ਕੀ ਆ?
ਕੀ ਹੋਣਾ?
ਮੈਂ ਤਾਂ ਹੁਣ ਪਈ ਸੀ ਦਸ ਮਿੰਟ, ਸੱਚੀ ਮੈਨੂੰ ਤਾਂ ਅੱਖ ਵੀ ਨੀ ਲਾਉਣ ਦਿੰਦੇ ਹੈਗੇ।
ਸਾਰਾ ਦਿਨ ਹੀ ਪਿਆ ਸੌਣ ਨੂੰ, ਸਾਰੀ ਰਾਤ ਤੂੰ ਪਹਿਲਾਂ ਸੌਂ ਕੇ ਕੱਟੀ ਜਾਂਦੇ।
ਦੱਸੋ ਕਿਉਂ ਉਠਾਇਆ, ਕੀ ਬਿਪਤਾ ਪੈ ਗਈ?
ਨਾ ਮੇਰੇ ਨਾਲ ਤਾਂ ਤੂੰ ਭੱਜ ਨੱਠ ਕੇ ਗੱਲ ਕਰ ਲੈਣੀ ਆ, ਕੋਈ ਗੱਲ ਨਹੀਂ, ਮੈਂ ਸਹਿ ਵੀ ਜਾਣਾ। ਨਾ ਤੇਰਾ ਭਲਾ ਇਹ ਗੱਲ ਟੀਨਾ ਨੂੰ ਕਹਿੰਦਾ ਕੀ ਹੱਕ ਬਣਦਾ ਬਈ? ਕੱਲ ਮਾਂ ਆਈ ਸੀਗੀ, ਤੂੰ ਕਿੰਨੀ ਟੌਂਟਬਾਜ਼ੀ ਕਰੀ ਆ, ਚੰਗੀ ਸੀ ਉਹ?
ਮੈਂ ਕੀ ਟੌਂਟਬਾਜ਼ੀ ਕੀਤੀ ਆ? ਮੈਂ ਤਾਂ ਸੱਚੀਆਂ ਗੱਲਾਂ ਹੀ ਕਹੀਆਂ ਸੀ, ਜੇ ਹੁਣ ਅਗਲਾ ਗੁੱਸਾ ਕਰਦਾ ਫਿਰ ਕਰੀ ਜਾਵੇ।
ਯਾਰ ਇਹ 'ਚ ਸੱਚੀਆਂ ਗੱਲਾਂ ਕੀ ਨੇ, ਦੱਸੀ ਮੈਨੂੰ ਮਾੜਾ ਜਿਹਾ। ਕਹਿ ਤੂੰ ਗਵਾਂਢੀਆਂ ਦੀ ਨੂੰਹ ਨੂੰ ਰਹੀ ਆ, ਸੁਣਾ ਸੁਣਾਈ ਤੂੰ ਉਹਨੂੰ ਕਰੀ ਜਾਨੀ ਆ, ਇਹ ਚੰਗਾ ਲੱਗਦਾ ਭਲਾ? ਤੂੰ ਆਪ ਦੱਸ ਮੈਨੂੰ।
ਲੈ, ਮੈਂ ਕਦੋਂ ਉਹਨੂੰ ਸੁਣਾਈ ਕੀਤੀ ਆ? ਜੇ ਉਹਨੂੰ ਲੱਗਦਾ ਵੀ ਉਹ ਤੇ ਲੱਗਦੀਆਂ ਸੀ ਗੱਲਾਂ, ਫਿਰ ਤਾਂ ਹੀ ਉਹਨੇ ਮੰਨੀਆਂ ਨੇ। ਮੈਂ ਕਿਹੜਾ ਉਹਦਾ ਨਾਮ ਲੈ ਕੇ ਗਈਆਂ ਸੀਗੀਆਂ।
ਯਾਰ ਮੈਨੂੰ ਤੂੰ ਐਂ ਦੱਸ, ਜੇ ਉਹਦੇ ਅੱਗੇ ਪਿੱਛੇ ਮਾਂ ਪਿਓ ਦਾ ਹੋਵੇ, ਉਹਦਾ ਕੋਈ ਭਰਾ ਹੋਵੇ, ਉਹ ਕਹੂ ਉਹਦੇ ਤੋਂ ਇਹੋ ਜਿਹੀਆਂ ਗੱਲਾਂ? ਦੱਸੀ ਮੈਨੂੰ ਮਾੜਾ ਜਿਹਾ। ਜੇ ਕੋਈ ਅੱਗੇ ਪਿੱਛੇ ਨਹੀਂ ਆ ਤਾਂ ਹੀ ਤੇਥੋਂ ਸੁਣਦੀ ਆ, ਤਾਂ ਹੀ ਚੁੱਪ ਕਰਕੇ ਸਾਰੀਆਂ ਗੱਲਾਂ ਵਿਚਾਰੀ ਪੀ ਜਾਂਦੀ ਆ।
ਤੁਸੀਂ ਹੁਣ ਹਮਾਇਤ ਕਰਾਉਣਾ ਹੈ ਉਹਦੀ?
ਹਮਾਇਤ ਕਰਾਉਣ ਨਹੀਂ ਆਇਆ ਹੈਗਾ, ਮੈਂ ਤੈਨੂੰ ਸਮਝਾਉਣ ਆਇਆ। ਇਹ ਨਿੱਕੀ ਨਿੱਕੀ ਗੱਲਾਂ ਨਾ, ਇਹਦਾ ਤਾਂ ਕੱਲ੍ਹ ਨੂੰ ਕਿਹੜੇ ਵੇਲੇ ਵੱਡਾ ਵਿਵਾਦ ਬਣ ਜਾਣਾ।
ਆਹੋ, ਉਹਨੇ ਉਂਗਲਾਂ ਲਾਤੀਆਂ ਹੋਣਗੀਆਂ ਆਪਦੇ ਬੰਦੇ ਨੂੰ, ਉਹਦੇ ਬੰਦੇ ਨੇ ਉਂਗਲਾਂ ਲਾਤੀਆਂ ਤੈਨੂੰ, ਤੇ ਤੂੰ ਹੁਣ ਮੇਰੇ ਤੇ ਭੜਕ ਗਿਆ ਅੱਗੇ, ਬਸ ਆਹੀ ਹੋਇਆ।
ਗੱਲ ਉਂਗਲਾਂ ਦੀ ਨਹੀਂ ਹੈਗੀ, ਗੱਲ ਘਰ ਦੇ ਵਿੱਚ ਆ ਵੀ ਸਹਿਮਤੀ ਬਣੀ ਰਹੇ, ਰਾ- ਰਾਜਾ ਮੰਦੀ ਨਾਲ ਆਪਾਂ ਸਾਰੇ ਜਾਣੇ ਇੱਕੋ ਘਰ ਦੇ ਵਿੱਚ ਰਹੀਏ।
ਹਾਂ, ਹੋਰ ਕੀ ਆ?
ਇਹ ਨਹੀਂ ਹੈਗਾ ਵੀ ਕੱਲ੍ਹ ਨੂੰ ਟਿੰਡ ਫੋੜੀ ਚੱਕ ਕੇ ਉਹ ਕਿਸੇ ਹੋਰ ਪਾਸੇ ਰਹਿਣ ਵਗ ਜਾਣ, ਆਪਾਂ ਕਿਸੇ ਹੋਰ ਪਾਸੇ ਵਗ ਜਾਈਏ।
ਤੂੰ ਤਾਂ ਸ਼ੁਰੂ ਤੋਂ ਹੀ ਭਾਬੀ ਦੀ ਹਮਾਇਤ ਕਰਾਉਣਾਗਾ, ਤੈਨੂੰ ਤਾਂ ਮੈਂ ਹਰ ਵਕਤ ਮਾੜੀ ਓ ਲੱਗਦੀ ਆ।
ਹਾਂ,
ਸਾ ਹਰ ਇੱਕ ਗੱਲ 'ਚ ਮੇਰੀ ਓ ਗਲਤੀ ਹੁੰਦੀ ਆ, ਮੈਂ ਹੀ ਕੋਈ ਕੰਮ ਧੰਦਾ ਨਹੀਂ ਕਰਦੀ, ਮੇਰੇ ਕਰਕੇ ਤੁਹਾਡੇ ਘਰ ਦੇ ਵਿੱਚ ਆ ਕੁਛ ਹੋਣ ਲੱਗਿਆ ਬਸ।
ਮੈਂ ਕਦੇ ਕਿਹਾ ਤੂੰ ਕੰਮ ਨਹੀਂ ਕਰਦੀ? ਮੈਂ ਕਦੇ ਕਿਹਾ?
ਹਾਂ,
ਮੈਨੂੰ ਪਤਾ ਤੂੰ ਕੰਮ ਕਾਰ ਕਰਦੀ ਆ ਯਾਰ। ਮੈਂ ਤੈਨੂੰ ਪਹਿਲਾਂ ਵੀ ਕਹਿ ਕੇ ਹਟੀ ਸੀ, ਤੂੰ ਜਿੱਦਾਂ ਦੀ ਤੂੰ ਆਈ ਆ ਨਾ, ਮਾਂ ਦੇ ਹੱਥ ਤੋਂ ਸਾਰਾ ਕੰਮ ਛੁਡਾਤਾ ਵੀ ਭਈ ਤੂੰ ਮਿਹਨਤੀ ਆ, ਅੱਗੇ ਪਿੱਛੇ ਕੰਮ ਕਰਦੀ ਸੀ ਤੂੰ ਆਪਦੇ ਪਿੱਛੇ ਪਰਿਵਾਰ 'ਚ, ਉਰੇ ਆ ਕੇ ਵੀ ਸਾਰਾ ਪਰਿਵਾਰ ਸਾਂਭ ਲਿਆ। ਜਿਹੜੇ ਗੱਲਾਂ ਨੇ ਗੱਲਾਂ ਤੋਂ ਉਹਨੇ ਨਾ। ਹਾਂ,
ਵਿਸ਼ਾਲੀ ਪੁੱਤ, ਬਾਵਾ ਠੀਕ ਕਹਿੰਦਾ, ਇੰਨਾ ਨਹੀਂ ਕਿਸੇ ਨੂੰ ਸਤਾਉਣਾ ਚਾਹੀਦਾ। ਤੈਨੂੰ ਪਤਾ ਤਾਂ ਹੈ ਉਹ ਤਾਂ ਪਹਿਲਾਂ ਹੀ ਇੰਨੀ ਦੁੱਖਾਂ ਦੀ ਮਾਰੀ ਹੋਈ ਆ, ਉੱਪਰ ਦੀ ਤੂੰ ਸੁਣਾਵੇ ਸੁਣਾਈ ਜਾਨੀ ਆ।
ਮੈਂ ਕੀ ਸੁਣਾਵੇ ਸੁਣਾ ਤੇ ਮੰਮੀ ਉਹਨੂੰ? ਮੈਂ ਤਾਂ ਭਲਾਈ ਲਈ ਕਿਹਾ ਸੀ ਵੀ ਭਾਈ ਉਹਦੇ ਮਾਮੇ ਹੈਗੇ ਨੇਗੇ, ਜੇ ਚੰਗੇ ਦਿਨ ਤਿਉਹਾਰ ਤੇ ਆਉਣਗੇ ਤਾਂ ਵਧੀਆ ਗੱਲ ਹੀ ਇਹ, ਵਰਤਣ ਯੋਗ ਹੋ ਜਾਣਗੇ।
ਪੁੱਤ, ਸਾਰੀ ਉਮਰ ਨਹੀਂ ਕੋਈ ਦੰਦਾ ਹੁੰਦਾ, ਆਪਣੇ ਮਾਪੇ ਹੁੰਦੇ ਨੇ ਜਿਹੜਾ ਧੀ ਨੂੰ ਲੋਚਦੇ ਨੇ। ਹੁਣ ਦੱਸ ਉਹਨਾਂ ਦਾ ਕੀ ਆ, ਉਹਨਾਂ ਨੇ ਆਪਣੇ ਸਿਰੋਂ ਬੋਝ ਤਾਰਤਾ, ਹੁਣ ਆਪਾਂ ਉਹਨਾਂ ਨੂੰ ਕਹਾਂਗੇ ਵੀ ਇਹਨੂੰ ਸਾਗੀ ਸੰਧਾਰੇ ਦੇਣ ਆਓ? ਤੂੰ ਵੀ ਉਹੀ ਗੱਲਾਂ ਕਰੀ ਜਾਨੀ ਆ।
ਹੁਣ ਤੂੰ ਆਪ ਦੇਖ, ਤੈਂ ਮੈਨੂੰ ਕਿਹਾ ਸੀ ਨਾ ਵੀ ਮੇਰਾ ਵੀਰਾ ਆਊਗਾ ਜਾਂ ਮਾਂ ਆਊਗੀ, ਤੁਸੀਂ ਘਰੇ ਆ ਜਾਓ, ਮੈਥੋਂ ਨਹੀਂ ਆਇਆ ਗਿਆ, ਤੂੰ ਮੇਰੇ ਨਾਲ ਕਲੇਸ਼ ਕਰਿਆ। ਉਹ ਤੇਰਾ ਕਲੇਸ਼ ਮੇਰੇ ਸਿਰ ਮੱਥੇ, ਮੈਂ ਮ- ਪਲਟ ਕੇ ਜਵਾਬ ਦਿੱਤਾ ਨਹੀਂ ਦਿੱਤਾ ਵੀ ਭਈ ਚੱਲ ਮੈਂ ਚੁੱਪ ਕਰ ਜਾਂਦਾ ਵੀ ਘਰ 'ਚ ਕਲੇਸ਼ ਨਾ ਪਵੇ। ਉਲਟਾ ਤੂੰ ਉਹਨੂੰ ਉਹਦੇ ਨਾਲ ਉਹ ਕਰੀ ਜਾਨੀ ਟੌਂਟਬਾਜੀ, ਉਹ ਵੀ ਨਹੀਂ ਭਾਈ ਆਪਣੀ ਚੰਗੀ ਲੱਗਦੀ ਹੈਗੀ। ਤੂੰ ਆਪ ਦੇਖ ਯਾਰ, ਜਿੱਦਾਂ ਮਾਂ ਪਿਓ ਹੁੰਦਾ ਉਹਦਾ ਜੀ ਕਰਦਾ ਸੀਗਾ ਵੀ ਉਹਨੂੰ ਐਵੇਂ ਕੋਈ ਟੌਂਟ ਮਾਰੇ? ਨਹੀਂ ਲੱਗਦਾ ਨਾ ਚੰਗਾ। ਤੂੰ ਤਾਂ ਇਹ ਦੇਖ ਯਾਰ ਵਿਸ਼ਾਲੀ, ਉਹਦੇ ਦਿਲ ਤੇ ਵਿਚਾਰੇ ਦੇ ਬੀਤ ਕੀ ਰਹੀ ਹੋਣੀ ਵੀ ਮੇਰੀ ਦੀਦੀ ਮੈਨੂੰ ਕੀ ਬੋਲੀ ਜਾਂਦੀ ਹੈ। ਉਹ ਤਾਂ ਤੇਰਾ ਕਿੰਨਾ ਵੀ ਕਰਦੀ ਹੈ ਯਾਰ।
ਮੇਰੀ ਗੱਲ ਸੁਣ ਵਿਸ਼ਾਲੀ, ਦੇਖ ਲੈ ਤੈਨੂੰ ਕਿੰਨੀ ਖੁਸ਼ੀ ਹੁੰਦੀ ਆ ਵੀ ਤੇਰੀ ਮਾਂ ਆਈ ਆ। ਉਹ ਕਿਹਦੀ ਆਸ ਕਰੂਗੀ? ਉਹਦਾ ਤਾਂ ਕੋਈ ਵੀ ਨਹੀਂ ਹੈਗਾ, ਨਾ ਉਹਦੀ ਮਾਂ, ਨਾ ਬਾਪ, ਨਾ ਉਹਦਾ ਭਾਈ। ਕਿਹਦੇ ਕਿਹਦੀ ਖੁਸ਼ੀ ਮਨਾਊਗੀ ਮੇਰੇ ਕੋਲ ਕੌਣ ਆਊਗਾ? ਤੈਨੂੰ ਕੀ ਪਤਾ ਪੁੱਤ ਕਿੰਨੇ ਦੁੱਖ ਲਈ ਬੈਠੀ ਆ ਅੰਦਰ। ਕਿਸੇ ਦਾ ਨਹੀਂ ਜੀ ਕਰਦਾ ਹੁੰਦਾ ਵੀ ਮੇ- ਮੇਰੇ ਪੇਕਿਆਂ ਦੇ ਘਰਾਂ ਨੂੰ ਜਿੰਦਾ ਲੱਗਿਆ ਹੋਵੇ।
ਸਹੀ ਗੱਲ ਆ ਤੁਹਾਡੀ, ਮੈਂ ਹੁਣ ਤੱਕ ਉਹਦੇ ਤਾਨੇ ਮਿਹਣੇ ਮਾਰਦੀ ਆਈ ਹੈਗੀ। ਮੈਂ ਇਹ ਤਾਂ ਸੋਚਿਆ ਹੀ ਨਹੀਂ ਵੀ ਉਹਦੇ ਦਿਲ 'ਤੇ ਕੀ ਬੀਤਦੀ ਹੋਊਗੀ। ਅ, ਮੰਮੀ, ਟੀਨਾ ਦੀਦੀ ਹੈ ਕਿੱਥੇ ਆ?
ਕਮਰੇ 'ਚ ਆ ਪੁੱਤ, ਤੈਨੂੰ ਪਤਾ ਤਾਂ ਹੈ, ਮੈਨੂੰ ਪਤਾ ਲੁਕ ਲੁਕ ਕੇ ਰੋਂਦੀ ਆ ਉਹ ਜਦ ਤੂੰ ਇੰਨੇ ਸੁਣਾਵੇ ਸੁਣਾਉਣੀ ਆ।
ਮੰਮੀ, ਮੈਨੂੰ ਪਤਾ ਮੇਰੀ ਉਹ ਗਲਤੀ ਹੈਗੀ, ਜੇ ਮੈਂ ਹੀ ਉਹਨੂੰ ਭੈਣ ਸਮਝ ਕੇ ਰੱਖਦੀ ਤਾਂ ਮੈਨੂੰ ਉਹ ਤਾਨੇ ਮਿਹਣੇ ਮਾਰਨ ਦੀ ਲੋੜ ਹੀ ਨਹੀਂ ਸੀ ਪੈਣੀ। ਮੇਰੇ ਦਿਮਾਗ 'ਚ ਕੁਝ ਹੋਰ ਚੱਲ ਰਿਹਾ ਸੀ। ਜੀ ਤੁਸੀਂ ਵੀ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਤਾਂ ਹੋਈ ਆ।
ਕੋਈ ਨਹੀਂ।
ਤੇ ਮੈਂ ਟੀਨਾ ਜੀ ਨਾਲ ਗੱਲ ਕਰਦੀ ਹਾਂ ਜਾ ਕੇ।
ਹਾਂ ਵਿਸ਼ਾਲੀ, ਜੇ ਕਰਕੇ ਗੱਲ। ਚਲੋ ਮਾਂ, ਆਹ ਤਾਂ ਬਹੁਤ ਚੰਗਾ ਹੋਇਆ। ਮਨ ਤਾਂ ਐ ਸੀਗਾ ਵਿਸ਼ਾਲੀ ਮੇਰੇ ਨਾਲ ਬਹਿਸ ਕਰੂਗੀ, ਸਮਝਣਾ ਨਹੀਂ ਹੈਗਾ ਉਹਨੇ, ਪਰ ਐਵੇਂ ਤਾਂ ਸਿਆਣੀ ਆ ਮਾਂ ਇਹ।
ਪੁੱਤ, ਸਿਆਣੀ ਤਾਂ ਇਹ ਸ਼ੁਰੂ ਤੋਂ ਹੀ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕਿੱਥੋਂ ਇਹਦੇ ਦਿਮਾਗ 'ਚ ਇਹੋ ਜਿਹੀ ਤੂੜੀ ਭਰ ਗਈ ਸੀਗੀ ਜਿਹੜੀ ਉਹਨੂੰ ਐ ਬੋਲੀ ਜਾਂਦੀ ਸੀਗੀ। ਪਹਿਲਾਂ ਪਹਿਲਾਂ ਤਾਂ ਬਥੇਰਾ ਕਰਦੀ ਰਹੀ ਆ ਵੀ ਜਿਹੜੀ ਮੇਰੀ ਮਾਂ ਏ ਉਹ ਤੇਰੀ ਮਾਂ ਵੀ ਆ, ਪਰ ਹੁਣ ਪਤਾ ਨਹੀਂ ਕਾਹਤੇ ਇੰਨੇ ਫਰਕ ਵਾਲੀਆਂ ਗੱਲਾਂ ਕਰਨ ਲੱਗ ਗਈ ਸੀ।
ਬਸ ਮਾਂ, ਜਦੋਂ ਆਂਢ ਗੁਆਂਢ ਮਾੜਾ ਹੋਵੇ ਨਾ ਜਾਂ ਰਿਸ਼ਤੇਦਾਰ ਮਾੜੇ ਹੋਣ, ਉਦੋਂ ਇਹ ਜਿਹੀਆਂ ਗੱਲਾਂ ਅਚਾਨਕ ਹੋ ਜਾਂਦੀਆਂ ਨੇ। ਕੋਈ ਗੱਲ ਨਹੀਂ, ਹੁਣ ਸਭ ਕੁਝ ਠੀਕ ਹੋ ਜਾਏਗਾ।
ਦੀਦੀ, ਕੀ ਕਰੀ ਜਾਂਦੇ ਸੀ?
ਹਾਂ ਵਿਸ਼ਾਲੀ, ਬਸ ਕੁਛ ਨਹੀਂ, ਕੱਪੜਿਆਂ ਦੀ ਤੈਅ ਲਗਾ ਰਹੀ ਸੀ ਜਿਹੜੇ ਰਹਿੰਦੇ ਸੀ। ਦੱਸੋ।
ਦੀਦੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਹੂੰ, ਕਰੋ।
ਮੈਨੂੰ ਪਤਾ ਤੁਹਾਡੇ ਮਨ 'ਚ ਮੇਰੇ ਲਈ ਗੁੱਸਾ ਗਾ ਤੇ ਹੋਣਾ ਵੀ ਚਾਹੀਦਾ ਗਾ, ਕਿਉਂਕਿ ਹੁਣ ਤੱਕ ਜਿਹੋ ਜਿਹੇ ਬੋਲ ਮੈਂ ਤੁਹਾਨੂੰ ਬੋਲੇ ਆ, ਜੇ ਤੁਹਾਡੀ ਜਗ੍ਹਾ 'ਤੇ ਕੋਈ ਹੋਰ ਹੁੰਦੀ ਨਾ, ਤੁਹਾਨੂੰ ਅੱਡ ਹੋ ਕੇ ਬਹਿ ਜਾਂਦੀ। ਦੀਦੀ, ਮੈਨੂੰ ਮਾਫ ਕਰ ਦਿਓ, ਮੈਥੋਂ ਨਾ ਗਲਤੀ ਹੋ ਗਈ। ਮੈਂ ਤੁਹਾਨੂੰ ਗੱਲ-ਗੱਲ 'ਤੇ ਤਾਨੇ ਮਿਹਣੇ ਮਾਰਦੀ ਰਹੀ ਵੀ ਤੇਰੇ ਪੇਕੇ ਨਹੀਂ ਹੈਗੇ, ਤੈਨੂੰ ਸੰਧਾਰਾ ਨਹੀਂ ਆਉਂਦਾ, ਯੇ ਵੋ। ਪਰ ਮੈਂ ਕਦੇ ਇਹ ਤਾਂ ਸੋਚਿਆ ਹੀ ਨਹੀਂ ਵੀ ਜਿਹਦੇ ਪਿੱਛੇ ਕੋਈ ਨਹੀਂ ਹੁੰਦਾ ਨਾ, ਉਹ ਬੰਦਾ ਅੰਦਰੋਂ ਕਿੰਨਾ ਟੁੱਟਿਆ ਹੁੰਦਾ। ਇਹ ਤਾਂ ਮੈਨੂੰ ਪਤਾ ਹੀ ਨਹੀਂ ਸੀ।
ਕੋਈ ਗੱਲ ਨਹੀਂ ਵਿਸ਼ਾਲੀ, ਮੈਂ ਤਾਂ ਕਦੇ ਤੇਰੀ ਗੱਲ ਦਾ ਗੁੱਸਾ ਕਰਿਆ ਹੀ ਨਹੀਂ। ਤੂੰ ਤਾਂ ਮੇਰੀ ਛੋਟੀ ਭੈਣ ਹੈ, ਫੇਰ ਕੀ ਹੋ ਗਿਆ ਜੇ ਕੁਛ ਕਹਿ ਤਾ? ਮੈਨੂੰ ਪਤਾ ਹੈ ਤੇਰੀ ਮੱਤ ਨਿਆਣੀ ਹੈ, ਤੈਨੂੰ ਪਤਾ ਨਹੀਂ ਚੱਲਦਾ ਵੀ ਮੈਂ ਕਦੋਂ ਕਿਹਨੂੰ ਕੀ ਕਹਿਣਾ।
ਦੀਦੀ,
ਮੈਨੂੰ ਸੱਚੀ ਤੇਰੀ ਤੇਰੀ ਕਿਸੇ ਕੋਈ ਗੱਲ ਦਾ ਗੁੱਸਾ ਨਹੀਂ।
ਉਹ ਤਾਂ ਠੀਕ ਆ ਦੀਦੀ, ਤੁਸੀਂ ਤਾਂ ਮੈਨੂੰ ਛੋਟੀ ਭੈਣ ਮੰਨਿਆ, ਪਰ ਸ਼ਾਇਦ ਮੈਂ ਤੁਹਾਨੂੰ ਵੱਡੀ ਭੈਣ ਨਹੀਂ ਮੰਨਿਆ। ਮੈਨੂੰ ਇਹ ਸੋਚਣਾ ਚਾਹੀਦਾ ਸੀ ਵੀ ਜਿਹੜੀ ਮੇਰੀ ਮਾਂ ਉਹ ਤੁਹਾਡੀ ਵੀ ਮਾਂ, ਤੇ ਜਿਹਦੇ ਮਾਂ ਬਾਪ ਨਹੀਂ ਹੁੰਦੇ ਉਹਦਾ ਦੁੱਖ ਮੈਨੂੰ ਸਮਝਣਾ ਚਾਹੀਦਾ ਸੀ। ਅੱਜ ਤੋਂ ਬਾਅਦ ਕਦੇ ਕੋਈ ਐਵੇਂ ਦੀ ਗਲਤੀ ਨਹੀਂ ਹੋਊਗੀ ਤੇ ਮੈਂ ਤੁਹਾਨੂੰ ਹਮੇਸ਼ਾ ਆਪਦੀ ਵੱਡੀ ਭੈਣ ਮੰਨ ਕੇ ਚੱਲੂੰਗੀ।
ਅੱਛਾ।
ਤੇ ਨਾਲੇ ਜਿਹੜੇ ਮੇਰੇ ਮੰਮੀ ਡੈਡੀ ਆ, ਉਹ ਤੁਹਾਡੇ ਮੰਮੀ ਡੈਡੀ ਆ, ਠੀਕ ਆ?
ਹਾਂ, ਮੈਨੂੰ ਖੁਸ਼ੀ ਹੋਈ ਵੀ ਹਾਂ, ਤੂੰ ਮੇਰੀ ਅੱਜ ਸੱਚੀ ਭੈਣ ਬਣ ਗਈ।
ਹਾਂ, ਤੇ ਮੇਰੇ ਤੋਂ ਕਦੇ ਵੀ ਕੋਈ ਗੱਲ ਹੁੰਦੀ ਹੈ ਨਾ ਜਾਂ ਕੋਈ ਵੀ ਗਲਤੀ ਹੁੰਦੀ ਆ, ਤਾਂ ਛੋਟੀ ਭੈਣ ਸਮਝ ਕੇ ਮਾਫ ਕਰ ਦਿਓ।
ਜ਼ਰੂਰ। ਮੈਂ ਅੱਗੇ ਕਦੇ ਕਿਹਾ ਵੀ ਹਾਂ ਤੇਰੀ ਗਲਤੀ ਮੈਂ ਗਲਤੀ ਮੰਨੀ ਹੈ?
ਨਹੀਂ ਨਹੀਂ ਦੀਦੀ, ਤੁਸੀਂ ਤਾਂ ਹਮੇਸ਼ਾ ਵੱਡੀਆਂ ਭੈਣਾਂ ਵਾਲਾ ਪਿਆਰ ਦਿੱਤਾ, ਬਸ ਮੇਰੇ 'ਚ ਹੀ ਕਮੀ ਸੀ ਤੇ ਮੈਂ ਉਹ ਆਪਦੀ ਕਮੀ ਦੂਰ ਕਰੂੰਗੀ।
ਉਹ ਕੋਈ ਨਹੀਂ, ਕਮੀ ਹਰ ਇਨਸਾਨ 'ਚ ਹੁੰਦੀ ਹੈ। ਹਾਂ, ਟਾਈਮ ਰਹਿੰਦੇ ਆਪਾਂ ਨੂੰ ਪਤਾ ਚੱਲ ਜੇ, ਵਧੀਆ ਗੱਲ ਹੈ। ਤੈਨੂੰ ਵੀ ਸਮਝ ਆ ਗਈ। ਹੁਣ ਆਪਾਂ ਰਲ ਮਿਲ ਕੇ ਰਹਿਣਾ, ਠੀਕ ਹੈ? ਕਿਸੇ ਗੱਲ ਦਾ ਗੁੱਸਾ ਨਹੀਂ ਕਰਨਾ।
ਠੀਕ ਹੈ ਦੀਦੀ।